ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ on air. ਇਸ ਵੇਲੇ ਦੀ ਵੱਡੀ ਖਬਰ ਸੋਨੀਪਤ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਿਵਰਾਤਰੀ ਦੇ ਮੌਕੇ ਤੇ ਪਹਿਲਵਾਨ ਰਾਕੇਸ਼ ਰਾਣਾ ਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਕੁੰਡਲ ਪਿੰਡ ਦਾ ਇਹ ਮਾਮਲਾ ਹੈ, ਜਿੱਥੇ ਕਿ ਕੁਸ਼ਤੀ ਦੇ ਘੋਲ ਹੋ ਰਹੇ ਸੀ, ਅਖਾੜਾ ਜੰਮਿਆ ਹੋਇਆ ਸੀ, ਲੋਕਾਂ ਦਾ ਵੱਡਾ ਇਕੱਠ ਸੀ। ਇਸੇ ਦੌਰਾਨ ਹੀ ਅਖਾੜੇ ਦੇ ਵਿੱਚ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਰਾਕੇਸ਼ ਰਾਣਾ ਜੋ ਪਹਿਲਵਾਨ ਹੈ, ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। ਮੌਕੇ ਤੇ ਹੀ ਰਾਕੇਸ਼ ਰਾਣਾ ਦੀ ਮੌਤ ਹੋ ਜਾਂਦੀ ਹੈ। ਰਾਕੇਸ਼ ਰਾਣਾ ਸੋਰਠ ਦਾ ਰਹਿਣ ਵਾਲਾ ਹੈ। ਉਹ ਇੱਕ ਨਿੱਜੀ ਸਕੂਲ ਵੀ ਚਲਾਉਂਦੇ ਨੇ, ਪਹਿਲਵਾਨ ਨੇ। ਉਹ ਲੋਕਾਂ ਨੂੰ, ਨੌਜਵਾਨਾਂ ਨੂੰ ਪਹਿਲਵਾਨੀ ਦੇ ਗੁਰ, ਕਬੱਡੀ ਦੇ ਗੁਰ ਵੀ ਦੱਸਦੇ ਨੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਇੱਕ ਜਿਹੜਾ ਨਿੱਜੀ ਸਕੂਲ ਹੈ, ਜਿਸ ਦੇ ਵਿੱਚ ਹੀ ਉਹ ਕਬੱਡੀ ਤੇ ਪਹਿਲਵਾਨੀ ਦੋਵੇਂ ਚੀਜ਼ਾਂ ਨੌਜਵਾਨਾਂ ਨੂੰ ਸਿਖਾਉਂਦੇ ਨੇ, ਬੱਚਿਆਂ ਨੂੰ, ਨੌਜਵਾਨਾਂ ਨੂੰ ਉਸ ਦੇ ਨਾਲ ਉਹਨਾਂ ਨੇ ਜੋੜਿਆ ਹੋਇਆ ਸੀ। ਪਰ ਫਿਲਹਾਲ ਬੇਹੱਦ ਪਿੰਡ ਦੇ ਲਈ ਜਾਂ ਫਿਰ ਹਰਿਆਣੇ ਦੇ ਲਈ ਕਹਿ ਸਕਦੇ ਹਾਂ, ਅਫਸੋਸਨਾਕ ਘਟਨਾ ਸਾਹਮਣੇ ਆਈ ਹੈ ਕਿ ਸ਼ਿਵਰਾਤਰੀ ਦੇ ਮੌਕੇ ਤੇ ਪਹਿਲਵਾਨ ਰਾਕੇਸ਼ ਰਾਣਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਹਸਪਤਾਲ ਪਹੁੰਚਾਉਂਦਿਆਂ ਹੀ ਉਹਨਾਂ ਦੀ ਮੌਤ ਹੋ ਗਈ ਸੀ। ਇਸ ਦੇ ਵਿੱਚ ਪੁਲਿਸ ਦਾ ਬਿਆਨ ਸਾਹਮਣੇ ਆਇਆ। ਪੁਲਿਸ ਨੇ ਇਹੀ ਦੱਸਿਆ ਹੈ ਕਿ ਕੁੰਡਲ ਦੇ ਵਿੱਚ ਕੁਸ਼ਤੀ ਦੇ ਘੋਲ ਹੋ ਰਹੇ ਸੀ, ਜਿੱਥੇ ਪਹਿਲਵਾਨ ਰਾਕੇਸ਼ ਰਾਣਾ ਵੀ ਪਹੁੰਚੇ ਹੋਏ ਸੀ। ਲੋਕਾਂ ਦਾ ਵੱਡਾ ਇਕੱਠ ਸੀ। ਉਸੇ ਇਕੱਠ ਦੇ ਦੌਰਾਨ ਮੋਟਰਸਾਈਕਲ ਸਵਾਰ ਆਉਂਦੇ ਨੇ, ਸ਼ਰੇਆਮ ਰਾਕੇਸ਼ ਰਾਣਾ ਨੂੰ ਗੋਲੀਆਂ ਵੱਜਦੀਆਂ ਨੇ ਤੇ ਗੋਲੀਆਂ ਨਾਲ ਭੁੰਨ ਕੇ ਉਹ ਉਵੇਂ ਹੀ ਹਥਿਆਰ ਲਹਿਰਾਉਂਦੇ ਹੋਏ ਚਲੇ ਜਾਂਦੇ ਨੇ। ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਹੁਣ ਪੁਲਿਸ ਦਾ ਖੌਫ ਲਗਾਤਾਰ ਘਟਦਾ ਜਾ ਰਿਹਾ ਹੈ, ਕਿਉਂਕਿ ਹਰਿਆਣਾ ਤੋਂ ਲਗਾਤਾਰ, ਖਾਸ ਕਰਕੇ ਸੋਨੀਪਤ ਦੀ ਜੇ ਗੱਲ ਕੀਤੀ ਜਾਵੇ, ਅਜਿਹੀਆਂ ਵਾਰਦਾਤ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਸ਼ਰੇਆਮ ਗੋਲੀਆਂ ਮਾਰ ਕੇ ਭੱਜ ਜਾਂਦੇ ਨੇ, ਪਰ ਪੁਲਿਸ ਦੇ ਹੱਥ ਨਹੀਂ ਆਉਂਦੇ। ਹੁਣ ਇੱਕ ਨਾਮੀ ਪਹਿਲਵਾਨ ਦੇ ਗੋਲੀਆਂ ਵੱਜੀਆਂ ਨੇ, ਉਸ ਦਾ ਕਤਲ ਹੋਇਆ ਸ਼ਰੇਆਮ ਸ਼ਿਵਰਾਤਰੀ ਵਾਲੇ ਦਿਨ। ਤਾਂ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਜਾਂਚ ਕਰੇਗੀ, ਕਦੋਂ ਉਹ ਪੁਲਿਸ ਦੇ ਹੱਥ ਆਉਣਗੇ, ਪੁਲਿਸ ਦੇ ਅੜਿੱਕੇ ਚੱਲਣਗੇ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਫਿਲਹਾਲ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ ਸੋਨੀਪਤ ਤੋਂ, ਜਿੱਥੇ ਕਿ ਪਹਿਲਵਾਨ ਰਾਕੇਸ਼ ਰਾਣਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ on air. ਇਸ ਵੇਲੇ ਦੀ ਵੱਡੀ ਖਬਰ ਸੋਨੀਪਤ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਿਵਰਾਤਰੀ ਦੇ ਮੌਕੇ ਤੇ ਪਹਿਲਵਾਨ ਰਾਕੇਸ਼ ਰਾਣਾ ਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਕੁੰਡਲ ਪਿੰਡ ਦਾ ਇਹ ਮਾਮਲਾ ਹੈ, ਜਿੱਥੇ ਕਿ ਕੁਸ਼ਤੀ ਦੇ ਘੋਲ ਹੋ ਰਹੇ ਸੀ, ਅਖਾੜਾ ਜੰਮਿਆ ਹੋਇਆ ਸੀ, ਲੋਕਾਂ ਦਾ ਵੱਡਾ ਇਕੱਠ ਸੀ। ਇਸੇ ਦੌਰਾਨ ਹੀ ਅਖਾੜੇ ਦੇ ਵਿੱਚ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਰਾਕੇਸ਼ ਰਾਣਾ ਜੋ ਪਹਿਲਵਾਨ ਹੈ, ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। ਮੌਕੇ ਤੇ ਹੀ ਰਾਕੇਸ਼ ਰਾਣਾ ਦੀ ਮੌਤ ਹੋ ਜਾਂਦੀ ਹੈ। ਰਾਕੇਸ਼ ਰਾਣਾ ਸੋਰਠ ਦਾ ਰਹਿਣ ਵਾਲਾ ਹੈ। ਉਹ ਇੱਕ ਨਿੱਜੀ ਸਕੂਲ ਵੀ ਚਲਾਉਂਦੇ ਨੇ, ਪਹਿਲਵਾਨ ਨੇ। ਉਹ ਲੋਕਾਂ ਨੂੰ, ਨੌਜਵਾਨਾਂ ਨੂੰ ਪਹਿਲਵਾਨੀ ਦੇ ਗੁਰ, ਕਬੱਡੀ ਦੇ ਗੁਰ ਵੀ ਦੱਸਦੇ ਨੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਇੱਕ ਜਿਹੜਾ ਨਿੱਜੀ ਸਕੂਲ ਹੈ, ਜਿਸ ਦੇ ਵਿੱਚ ਹੀ ਉਹ ਕਬੱਡੀ ਤੇ ਪਹਿਲਵਾਨੀ ਦੋਵੇਂ ਚੀਜ਼ਾਂ ਨੌਜਵਾਨਾਂ ਨੂੰ ਸਿਖਾਉਂਦੇ ਨੇ, ਬੱਚਿਆਂ ਨੂੰ, ਨੌਜਵਾਨਾਂ ਨੂੰ ਉਸ ਦੇ ਨਾਲ ਉਹਨਾਂ ਨੇ ਜੋੜਿਆ ਹੋਇਆ ਸੀ। ਪਰ ਫਿਲਹਾਲ ਬੇਹੱਦ ਪਿੰਡ ਦੇ ਲਈ ਜਾਂ ਫਿਰ ਹਰਿਆਣੇ ਦੇ ਲਈ ਕਹਿ ਸਕਦੇ ਹਾਂ, ਅਫਸੋਸਨਾਕ ਘਟਨਾ ਸਾਹਮਣੇ ਆਈ ਹੈ ਕਿ ਸ਼ਿਵਰਾਤਰੀ ਦੇ ਮੌਕੇ ਤੇ ਪਹਿਲਵਾਨ ਰਾਕੇਸ਼ ਰਾਣਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ।
ਹਸਪਤਾਲ ਪਹੁੰਚਾਉਂਦਿਆਂ ਹੀ ਉਹਨਾਂ ਦੀ ਮੌਤ ਹੋ ਗਈ ਸੀ। ਇਸ ਦੇ ਵਿੱਚ ਪੁਲਿਸ ਦਾ ਬਿਆਨ ਸਾਹਮਣੇ ਆਇਆ। ਪੁਲਿਸ ਨੇ ਇਹੀ ਦੱਸਿਆ ਹੈ ਕਿ ਕੁੰਡਲ ਦੇ ਵਿੱਚ ਕੁਸ਼ਤੀ ਦੇ ਘੋਲ ਹੋ ਰਹੇ ਸੀ, ਜਿੱਥੇ ਪਹਿਲਵਾਨ ਰਾਕੇਸ਼ ਰਾਣਾ ਵੀ ਪਹੁੰਚੇ ਹੋਏ ਸੀ। ਲੋਕਾਂ ਦਾ ਵੱਡਾ ਇਕੱਠ ਸੀ। ਉਸੇ ਇਕੱਠ ਦੇ ਦੌਰਾਨ ਮੋਟਰਸਾਈਕਲ ਸਵਾਰ ਆਉਂਦੇ ਨੇ, ਸ਼ਰੇਆਮ ਰਾਕੇਸ਼ ਰਾਣਾ ਨੂੰ ਗੋਲੀਆਂ ਵੱਜਦੀਆਂ ਨੇ ਤੇ ਗੋਲੀਆਂ ਨਾਲ ਭੁੰਨ ਕੇ ਉਹ ਉਵੇਂ ਹੀ ਹਥਿਆਰ ਲਹਿਰਾਉਂਦੇ ਹੋਏ ਚਲੇ ਜਾਂਦੇ ਨੇ। ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਹੁਣ ਪੁਲਿਸ ਦਾ ਖੌਫ ਲਗਾਤਾਰ ਘਟਦਾ ਜਾ ਰਿਹਾ ਹੈ, ਕਿਉਂਕਿ ਹਰਿਆਣਾ ਤੋਂ ਲਗਾਤਾਰ, ਖਾਸ ਕਰਕੇ ਸੋਨੀਪਤ ਦੀ ਜੇ ਗੱਲ ਕੀਤੀ ਜਾਵੇ, ਅਜਿਹੀਆਂ ਵਾਰਦਾਤ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਸ਼ਰੇਆਮ ਗੋਲੀਆਂ ਮਾਰ ਕੇ ਭੱਜ ਜਾਂਦੇ ਨੇ, ਪਰ ਪੁਲਿਸ ਦੇ ਹੱਥ ਨਹੀਂ ਆਉਂਦੇ। ਹੁਣ ਇੱਕ ਨਾਮੀ ਪਹਿਲਵਾਨ ਦੇ ਗੋਲੀਆਂ ਵੱਜੀਆਂ ਨੇ, ਉਸ ਦਾ ਕਤਲ ਹੋਇਆ ਸ਼ਰੇਆਮ ਸ਼ਿਵਰਾਤਰੀ ਵਾਲੇ ਦਿਨ। ਤਾਂ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਜਾਂਚ ਕਰੇਗੀ, ਕਦੋਂ ਉਹ ਪੁਲਿਸ ਦੇ ਹੱਥ ਆਉਣਗੇ, ਪੁਲਿਸ ਦੇ ਅੜਿੱਕੇ ਚੱਲਣਗੇ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਫਿਲਹਾਲ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ ਸੋਨੀਪਤ ਤੋਂ, ਜਿੱਥੇ ਕਿ ਪਹਿਲਵਾਨ ਰਾਕੇਸ਼ ਰਾਣਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ।